ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਔਟਿਜ਼ਮ ਇੱਕ ਅਜਿਹੀ ਬਿਮਾਰੀ ਹੈ ਜਿਸ ਦੇ ਲੱਛਣ ਬੱਚਿਆਂ ਵਿੱਚ ਛੋਟੇ ਹੁੰਦਿਆਂ ਹੀ ਦਿਖਾਈ ਦੇਣ ਲੱਗ ਜਾਂਦੇ ਹਨ ਅਤੇ ਜੇਕਰ ਇਸ ਦਾ ਪਤਾ ਸਮੇਂ ਸਿਰ ਲੱਗ ਜਾਵੇ ਤਾਂ ਇਸ ਦਾ ਇਲਾਜ ਰਾਹੀਂ ਬੱਚਿਆਂ ਦੇ ਠੀਕ ਹੋਣ ਦੀਆਂ ਸੰਭਾਵਨਾਵਾਂ ਕਾਫੀ ਵੱਧ ਜਾਂਦੀਆਂ ਹਨ। ਇਸ ਵਿੱਚ ਵਿਸ਼ੇਸ਼ ਗੱਲ ਇਹ ਹੈ ਕਿ ਇਸ ਬਿਮਾਰੀ ਦੇ ਲੱਛਣ ਡੇਢ ਸਾਲ ਦੀ ਉਮਰ ਦੇ ਆਸ-ਪਾਸ ਹੀ ਦਿਖਾਈ ਦੇਣ ਲੱਗ ਜਾਂਦੇ ਹਨ ਅਤੇ ਉਸ ਤੋਂ ਬਾਅਦ ਜ਼ਿਆਦਾ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਦਾ ਇਲਾਜ ਤੁਰੰਤ ਜਾਂ ਪੰਜ ਸਾਲ ਤੋਂ ਘੱਟ ਉਮਰ ਤੋਂ ਹੀ ਸ਼ੁਰੂ ਹੋ ਜਾਣਾ ਚਾਹੀਦਾ ਹੈ। ਇਸ ਬਿਮਾਰੀ ਦੇ ਇਲਾਜ ਵਿੱਚ ਜਿੰਨੀ ਦੇਰੀ ਹੁੰਦੀ ਹੈ, ਓਨੀਆਂ ਹੀ ਜ਼ਿਆਦਾ ਪੇਚੀਦਗੀਆਂ ਵੱਧਦੀਆਂ ਹਨ। ਇਹ ਜਾਣਕਾਰੀ ਸਾਂਝੀ ਕਰਦਿਆਂ ਕੇਅਰ ਫਾਰ ਔਟਿਜ਼ਮ ਫਾਊਂਡੇਸ਼ਨ ਦੇ ਡਾਇਰੈਕਟਰ ਰਘੂ ਬਹਿਲ, ਕਲੀਨਿਕਲ ਸਾਈਕੋਲੋਜਿਸਟ ਅਤੁਲ ਮਦਾਨ ਅਤੇ ਅਕਾਦਮਿਕ ਹੈੱਡ ਡਾਕਟਰ ਤਰਲੋਚਨ ਸਿੰਘ ਨੇ ਪੱਤਰਕਾਰਾਂ ਸਾਹਮਣੇ ਅੱਜ ਇੱਕ ਸੌ ਚੌਦਾਂ ਗ੍ਰੀਨਫੀਲਡ ਕੋਚਰ ਮਾਰਕੀਟ ਰੋਡ ਵਿਖੇ ਆਪਣੇ ਇਸ ਸੈਂਟਰ ਦੇ ਉਦਘਾਟਨ ਕਰਨ ਮੌਕੇ ਰੱਖੀ। ਉਹਨਾਂ ਦੱਸਿਆ ਕਿ ਔਟਿਜ਼ਮ ਦੇ ਮੁੱਖ ਲੱਛਣਾਂ ਵਿੱਚੋਂ ਪਹਿਲਾ ਲੱਛਣ ਬੱਚੇ ਦਾ ਦੇਰ ਨਾਲ ਬੋਲਣਾ, ਦੂਸਰਾ ਆਪਣੇ ਆਪ ਵਿੱਚ ਮਗਨ ਅਤੇ ਰੁੱਝਿਆ ਰਹਿਣਾ, ਉਹ ਆਮ ਤੌਰ ਤੇ ਸੰਪਰਕ ਕਰਨ ਅਤੇ ਦੂਜਿਆਂ ਨਾਲ ਗੱਲ ਕਰਨ ਤੋਂ ਝਿਜਕਦਾ ਹੈ, ਤਾਂ ਤੀਜਾ ਲੱਛਣ ਇਹ ਹੈ ਕਿ ਉਹ ਕੁਝ ਦੁਹਰਾਉਣ ਵੇਲੇ ਰੂੜੀਵਾਦੀ ਵਿਵਹਾਰ ਨੂੰ ਦਰਸਾਉਂਦਾ ਹੈ। ਇਸ ਮੌਕੇ ਕਲੀਨਿਕਲ ਸਾਈਕੋਲੋਜਿਸਟ ਅਤੁਲ ਮਦਾਨ ਨੇ ਦੱਸਿਆ ਕਿ ਬੱਚਿਆਂ ਦਾ ਦੇਰ ਨਾਲ ਬੋਲਣਾ ਇੱਕ ਆਮ ਗੱਲ ਹੈ। ਜੇਕਰ ਕੋਈ ਬੱਚਾ ਸਿਰਫ ਦੇਰੀ ਨਾਲ ਬੋਲਦਾ ਹੈ ਤਾਂ ਹੋ ਸਕਦਾ ਹੈ ਕਿ ਉਹ ਔਟਿਜ਼ਮ ਤੋਂ ਪ੍ਰਭਾਵਿਤ ਨਾ ਹੋਵੇ, ਪਰ ਜੇਕਰ ਉਸ ਵਿੱਚ ਦੋ ਹੋਰ ਲੱਛਣ ਵੀ ਪਾਏ ਜਾਂਦੇ ਹਨ ਤਾਂ ਉਹ ਔਟਿਜ਼ਮ ਸਪੈਕਟਰਮ ਡਿਸਆਰਡਰ ਤੋਂ ਪ੍ਰਭਾਵਿਤ ਹੋ ਸਕਦਾ ਹੈ। ਇਸ ਲਈ ਡੇਢ ਸਾਲ ਦੀ ਉਮਰ ਤੋਂ ਬਾਅਦ ਜ- ਬੱਚਿਆਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਜੇਕਰ ਬੱਚਾ ਆਪਣੀ ਉਮਰ ਦੇ ਸਧਾਰਨ ਬੱਚਿਆਂ ਵਾਂਗ ਗੱਲ ਨਹੀਂ ਕਰਦਾ, ਸੰਪਰਕ ਕਰਨ ਜਾਂ ਦੂਜਿਆਂ ਨਾਲ ਗੱਲ ਕਰਨ ਤੋਂ ਝਿਜਕਦਾ ਹੈ, ਤਾਂ ਇਸ ਅਜਿਹੇ ਬੱਚਿਆਂ ਨੂੰ ਤੁਰੰਤ ਇਲਾਜ ਲਈ ਤਿਆਰ ਕਰਕੇ ਵਿਸ਼ੇਸ਼ ਕਿਸਮ ਦੀ ਯੋਗਤਾ ਰੱਖਣ ਵਾਲੇ ਮਾਹਿਰਾਂ ਤੋਂ ਥੈਰੇਪੀ ਦੀ ਸਹੂਲਤ ਲੈਣੀ ਚਾਹੀਦੀ ਹੈ। ਉਦਘਾਟਨ ਸਮਾਗਮ ਵਿੱਚ ਉਹਨਾਂ ਦੱਸਿਆ ਕਿ ਕੇਅਰ ਫਾਰ ਔਟਿਜ਼ਮ ਸੈਂਟਰ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਵਿੱਚ ਨਿੱਜੀ ਤਜਰਬਾ ਰੱਖਣ ਵਾਲੇ ਰਘੂ ਬਹਿਲ, ਅਤੁਲ ਮਦਾਨ ਇਸ ਵਿੱਚ ਮਾਹਿਰ ਟ੍ਰੇਨਰ ਹਨ। ਇੱਥੇ ਦੱਸਣਯੋਗ ਹੈ ਕਿ ਸੈਂਟਰ ਦੇ ਡਾਇਰੈਕਟਰ ਰਘੂ ਬਹਿਲ ਦਾ ਪੁੱਤਰ ਸੰਯਮ, ਉਮਰ ਤੇਰਾਂ ਸਾਲ, ਔਟਿਜ਼ਮ ਨਾਲ ਔਟਿਜ਼ਮ ਨਾਲ ਪ੍ਰਭਾਵਿਤ ਹੈ ਅਤੇ ਦੁੱਖ ਦੀ ਗੱਲ ਇਹ ਹੈ ਕਿ ਬਚਪਨ ਵਿੱਚ ਸਮੇਂ ਸਿਰ ਸਹੀ ਇਲਾਜ ਨਾ ਮਿਲਣ ਕਾਰਨ ਉਸ ਨੂੰ ਅਜੇ ਵੀ ਕੁਝ ਪੇਚੀਦਗੀਆਂ ਹਨ।
ਉਸ ਨੂੰ ਹੁਣ ਹੌਲੀ-ਹੌਲੀ ਸਹੀ ਇਲਾਜ ਦਾ ਲਾਭ ਮਿਲ ਰਿਹਾ ਹੈ। ਉਹਨਾਂ ਅੱਗੇ ਦੱਸਿਆ ਕਿ ਰਘੂ ਬਹਿਲ ਦੀ ਪਤਨੀ ਮਰਹੂਮ ਨਿਧੀ ਬਹਿਲ ਦੀ ਆਖਰੀ ਇੱਛਾ ਸੀ ਕਿ ਉਹ ਆਪਣੇ ਪੁੱਤਰ ਨੂੰ ਸਮੇਂ ਸਿਰ ਨਾ ਇਲਾਜ ਮਿਲਣ ਵਾਲੇ ਸਹੀ ਇਲਾਜ ਤੋਂ ਦੂਜੇ ਬੱਚਿਆਂ ਨੂੰ ਵਾਂਝੇ ਨਹੀਂ ਰਹਿਣ ਦੇਣਗੇ ਅਤੇ ਵੱਧ ਤੋਂ ਵੱਧ ਔਟਿਜ਼ਮ ਕੇਅਰ ਸੈਂਟਰ ਸਥਾਪਿਤ ਕਰਕੇ ਬੱਚਿਆਂ ਦਾ ਇਲਾਜ ਕਰਵਾਉਣਗੇ। ਉਹਨਾਂ ਅੱਗੇ ਕਿਹਾ ਕਿ ਨਿਧੀ ਬਹਿਲ ਦੀ ਯਾਦ ਵਿੱਚ ਕੇਅਰ ਫਾਰ ਔਟਿਜ਼ਮ ਜਲੰਧਰ ਤੋਂ ਬਾਅਦ ਹੁਣ ਲੁਧਿਆਣਾ ਵਿੱਚ ਆਪਣਾ ਦੂਜਾ ਸੈਂਟਰ ਖੋਲ੍ਹ ਰਹੇ ਹਨ। ਸੈਂਟਰ ਵਿੱਚ ਪੇਸ਼ੇਵਰ ਟ੍ਰੇਨਰ ਰੱਖੇ ਗਏ ਹਨ। ਇਸ ਮੌਕੇ ਰਘੂ ਬਹਿਲ ਅਤੇ ਅਤੁਲ ਮਦਾਨ ਨੇ ਦੱਸਿਆ ਕਿ ਔਟਿਜ਼ਮ ਦਾ ਇਲਾਜ ਮਾਹਿਰਾਂ ਅਤੇ ਉੱਚ ਯੋਗਤਾ ਪ੍ਰਾਪਤ ਪੇਸ਼ੇਵਰਾਂ ਦੁਆਰਾ ਕੀਤਾ ਜਾਂਦਾ ਹੈ। ਉਹਨਾਂ ਇਸ ਦੇ ਅੱਗੇ ਦੱਸਿਆ ਕਿ ਇਲਾਜ ਥੋੜਾ ਮਹਿੰਗਾ ਹੈ, ਇਸ ਲਈ ਕੇਅਰ ਫਾਰ ਔਟਿਜ਼ਮ ਨੇ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਦੀ ਮਦਦ ਲਈ ਉਹਨਾਂ ਨੂੰ ਕੁੱਲ ਫੀਸਾਂ ਵਿੱਚੋਂ ਸੱਤਰ ਪ੍ਰਤੀਸ਼ਤ ਤੱਕ ਦੀ ਛੋਟ ਦੇ ਕੇ ਇੱਕ ਸਬਸਿਡੀ ਸਕੀਮ ਤਿਆਰ ਕੀਤੀ ਹੈ, ਤਾਂ ਜੋ ਪ੍ਰਭਾਵਿਤ ਮਰੀਜ਼ ਇਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ।
ਜੀ, ਮੇਰਾ ਨਾਮ ਅਤੁਲ ਮਦਾਨ ਹੈ ਜੀ, ਮੈਂ ਕਲੀਨਿਕਲ ਸਾਈਕੋਲੋਜਿਸਟ ਹਾਂ ਤੇ ਅੱਜ ਦੀ ਜਿਹੜੀ ਹੈ ਪ੍ਰੈਸ ਕਾਨਫਰੰਸ ਦਾ ਅਸੀਂ ਆਯੋਜਨ ਕੀਤਾ ਸੀਗਾ, ਇਸ ਦਾ ਮੇਨ ਮਕਸਦ ਸੀਗਾ ਕਿ ਅਸੀਂ ਇੱਕ ਜਾਗਰੂਕਤਾ ਕੈਂਪੇਨ, ਜਿਸ ਨੂੰ ਅਸੀਂ ਕਹਿੰਦੇ ਹਾਂ ਅਵੇਅਰਨੈਸ ਕੈਂਪੇਨ, ਉਹ ਅਸੀਂ ਕਰਨਾ ਚਾਹੁੰਦੇ ਹਾਂ ਕਿ ਔਟਿਜ਼ਮ ਕਿਆ ਹੈ। ਸੋ ਬੇਸਿਕਲੀ ਇੱਕ autism stand with autism awareness ਸਾਡੀ ਕੈਂਪੇਨ ਹੈ, ਜਿਹਦੇ ਵਿੱਚ ਅਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਰਾਹੀਂ ਇਹ ਦੱਸਣਾ ਚਾਹਾਂਗੇ ਕਿ ਆਮ ਨਾਗਰਿਕ ਨੂੰ, ਆਮ ਸਮਾਜ ਨੂੰ ਇਹ ਪਤਾ ਚੱਲੇ ਕਿ ਔਟਿਜ਼ਮ ਸਪੈਕਟਰਮ ਡਿਸਆਰਡਰ ਕੀ ਚੀਜ਼ ਹੈ। ਸੋ ਪਹਿਲਾ ਤੇ ਸਾਡਾ ਹੈਗਾ। ਦੂਸਰਾ, ਅਸੀਂ ਜਿਹੜਾ ਇੱਕ ਚੀਜ਼ ਹਾਈਲਾਈਟ ਕਰਨਾ ਚਾਹ ਰਹੇ ਹਾਂ, ਜਿਹੜਾ ਅੱਜ ਅਸੀਂ ਰਿਬਨ ਸਾਰਿਆਂ ਨੇ ਲਗਾਇਆ ਹੋਇਆ ਵੇ, ਇਹ ਰਿਬਨ ਕਿਸੇ ਸੰਸਥਾ ਦਾ ਰਿਬਨ ਨਹੀਂ ਹੈ। ਇਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਵੇਂ ਅਵੇਅਰਨੈਸ ਕੈਂਪੇਨ ਚੱਲਦੀ ਹੈ, ਅਗਰ ਸੁਸਾਈਡ ਪ੍ਰੀਵੈਂਸ਼ਨ ਦੀ ਜਦੋਂ ਅਵੇਅਰਨੈਸ ਚੱਲਦੀ ਹੈ ਪੂਰੇ ਦੁਨੀਆ ਦੇ ਅੰਦਰ, ਤੇ ਉਥੇ ਪੀਲੇ ਰੰਗ ਦਾ ਰਿਬਨ ਲਗਾਇਆ ਜਾਂਦਾ ਹੈ। ਐਸੇ ਤਰੀਕੇ ਨਾਲ ਬ੍ਰੈਸਟ ਅਵੇਅਰਨੈਸ ਤੇ ਪਿੰਕ ਕਲਰ ਦਾ ਰਿਬਨ ਲਗਾਇਆ ਜਾਂਦਾ ਹੈ। ਔਟਿਜ਼ਮ ਵਾਸਤੇ ਕੁਇਜ਼ ਰਿਬਨ ਲਗਾਇਆ ਜਾਂਦਾ ਹੈ। ਇਹ ਜਿਹੜਾ ਰਿਬਨ ਹੈ, ਇਹ ਇੱਕ ਅਵੇਅਰਨੈਸ ਰਿਬਨ ਕਹਿੰਦੇ ਨੇ। ਇਹਦਾ ਮਤਲਬ ਇਹੀ ਹੈਗਾ ਕਿ ਔਟਿਜ਼ਮ ਇੱਕ ਬਿਗ ਮਿਸਟਰੀ ਹੈ, ਇੱਕ ਪਜ਼ਲ ਹੈ। ਇਹਦੇ ਬਾਰੇ ਚ ਅਜੇ ਤੱਕ ਪੂਰੀ ਦੁਨੀਆ ਨੂੰ, ਸਾਇੰਸ ਫਰੈਟਰਨਿਟੀ ਨੂੰ ਅਜੇ ਤੱਕ ਇਹ ਸਮਝ ਨਹੀਂ ਆਇਆ ਕਿ ਇਹ ਕਿਉਂ ਹੁੰਦਾ ਹੈ ਜਾਂ ਇਸ ਦਾ ਕੋਈ ਸ਼ੋਰ ਸ਼ਾਟ ਟ੍ਰੀਟਮੈਂਟ ਕੀ ਹੈਗਾ। ਸੋ ਔਟਿਜ਼ਮ ਇੱਕ ਇਹੋ ਜਿਹੀ ਵਿਵਸਥਾ ਹੈ ਜਿਹਦੇ ਅੰਦਰ ਮੇਨ ਅਸੀਂ ਤਿੰਨ ਚੀਜ਼ਾਂ ਦੇਖੀ ਦੀਆਂ ਨੇ। ਸਭ ਤੋਂ ਪਹਿਲਾਂ, ਬੱਚਾ ਜਿਹੜਾ ਹੈ ਉਹ ਪ੍ਰੋਪਰਲੀ ਆਪਣੀ ਉਮਰ ਮੁਤਾਬਿਕ ਬੋਲਚਾਲ ਨਹੀਂ ਕਰਦਾ। ਕਈ ਵਾਰੀ ਉਹਦੇ ਕੋਲੋਂ ਸ਼ਬਦ ਵੀ ਹੁੰਦੇ ਨੇ, ਲੇਕਿਨ ਉਹ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਕਰਦਾ। ਦੂਸਰਾ ਮੇਨ ਲੱਛਣ ਜਿਹੜਾ ਆਂਦਾ ਹੈ, ਉਹ ਹੈ ਸੋਸ਼ਲਾਈਜੇਸ਼ਨ। ਇਹ ਵਾਲੇ ਜਿਹੜੇ ਬੱਚੇ ਸਾਡੇ ਔਟਿਜ਼ਮ ਸਪੈਕਟਰਮ ਤੇ ਹੁੰਦੇ ਨੇ, ਇਹ ਪ੍ਰੋਪਰਲੀ ਆਈ ਕੰਟੈਕਟ ਨਾ ਕਰਨਾ, ਜ਼ਿਆਦਾ ਮਿਲਣਾ ਜੁਲਣਾ ਨਹੀਂ, ਸਟ੍ਰੇਂਜਰਸ ਦੇ ਨਾਲ ਜ਼ਿਆਦਾ ਗੱਲਬਾਤ ਨਾ ਕਰਨਾ ਜਾਂ ਮਿਕਸਅਪ ਨਾ ਹੋਣਾ। ਤੀਸਰੀ ਚੀਜ਼, ਇਹ ਵਾਲੇ ਬੱਚਿਆਂ ਦੇ ਅੰਦਰ ਕੁਝ ਸਪੈਸ਼ਲ ਜਾਂ ਕੁਝ ਕਹਿ ਲਓ ਕਿ ਕੁਝ ਅਲੱਗ ਤਰੀਕੇ ਦੇ ਬਿਹੇਵੀਅਰ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਸਟੀਰੀਓਟਿਪੀਕਲ ਰੈਪੀਟੀਟਿਵ ਬਿਹੇਵੀਅਰ ਕਹੀਦਾ। ਉਹ ਉਹਨਾਂ ਦੇ ਕੁਝ ਸੈਂਸਰੀ ਨੀਡ ਹੋ ਸਕਦੇ ਨੇ। ਇਹਦੇ ਵਿੱਚ ਕੁਝ ਬੱਚੇ ਹੈਂਡ ਫਲੈਪਿੰਗ ਕਰਦੇ ਨੇ, ਕੁਝ ਬੱਚੇ ਕੰਨ ਤੇ ਹੱਥ ਰੱਖਦੇ ਨੇ, ਕੁਝ ਬੱਚੇ ਚੀਜ਼ਾਂ ਨੂੰ ਸਮੈਲ ਕਰਦੇ ਨੇ ਜਾਂ ਪੰਜੇ ਦੇ ਬਲ ਚੱਲਦੇ ਨੇ। ਇਹੋ ਜਿਹੀ ਬਹੁਤ ਸਾਰੀਆਂ ਸਟੀਰੀਓਟਿਪੀਕਲ ਬਿਹੇਵੀਅਰ ਨੇ। ਅਗਰ ਕਿਸੇ ਇੱਕ ਬੱਚੇ ਦੇ ਅੰਦਰ ਇਹ ਸਾਰਾ ਦਾ ਸਾਰਾ ਪੈਟਰਨ ਨਜ਼ਰ ਆਉਣ ਲੱਗ ਜਾਏ, ਤੇ ਅਸੀਂ ਉਸ ਨੂੰ ਕਵਾਂਗੇ ਕਿ ਇਹ ਔਟਿਜ਼ਮ ਸਪੈਕਟਰਮ ਡਿਸਆਰਡਰ ਹੈ।
ਅਵੇਅਰਨੈਸ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਔਟਿਜ਼ਮ ਦੇ ਵਾਸਤੇ ਇਹ ਕਿਹਾ ਗਿਆ ਹੈ ਕਿ ਅਰਲੀ ਇੰਟਰਵੈਂਸ਼ਨ ਬਹੁਤ ਜ਼ਰੂਰੀ ਹੈ। ਅਰਲੀ ਇੰਟਰਵੈਂਸ਼ਨ ਦੀ ਡੈਫੀਨੇਸ਼ਨ ਹੈ ਕਿ ਪੰਜ ਸਾਲ ਤੋਂ ਜਿੰਨਾ ਪਹਿਲੇ ਅਸੀਂ ਟ੍ਰੀਟਮੈਂਟ ਦੇਣਾ ਸ਼ੁਰੂ ਕਰ ਦਾਂਗੇ, ਓਨਾ ਬਿਹਤਰ ਹੋਏਗਾ, ਕਿਉਂਕਿ ਉਸ ਟਾਈਮ ਬ੍ਰੇਨ ਦੇ ਸਰਕਿਟਸ ਬਣ ਰਹੇ ਨੇ, ਉਹ ਫੁੱਲ ਸਪੀਡ ਨਾਲ ਹੈਗੇ ਨੇ ਤੇ ਉਸ ਦੇ ਅੰਦਰ ਇੰਟਰਵੈਂਸ਼ਨ ਦੇ ਕੇ ਕਾਫੀ ਸਾਰੀ ਚੇਂਜਸ ਲਿਆਏ ਜਾ ਸਕਦੇ ਨੇ। ਸੋ ਮੇਨ ਅਸੀਂ ਇਸ ਨੂੰ ਅਵੇਅਰਨੈਸ ਐਸੇ ਕਰਕੇ ਕਹਿ ਰਹੇ ਹਾਂ ਕਿਉਂਕਿ ਆਮ ਤੌਰ ਤੇ ਲੋਕ ਇਹ ਸੋਚਦੇ ਨੇ ਕਿ ਬੱਚਾ ਬੋਲ ਨਹੀਂ ਰਿਹਾ ਤੇ ਕੋਈ ਗੱਲ ਨਹੀਂ, ਬੋਲ ਪਏਗਾ, ਤਿੰਨ ਸਾਲ, ਚਾਰ ਸਾਲ, ਪੰਜ ਸਾਲ ਵਿੱਚ ਬੋਲ ਪਏਗਾ। ਲੇਕਿਨ ਉਹ ਬੋਲਣ ਦੀ ਪ੍ਰੋਬਲਮ ਅਗਰ ਤਾਂ ਸਪੀਚ ਡਿਲੇ ਹੈ, ਫਿਰ ਤਾਂ ਸਮਝ ਆਉਂਦਾ ਹੈ, ਲੇਕਿਨ ਅਗਰ ਸਪੀਚ ਦੇ ਨਾਲ ਨਾਲ ਸੋਸ਼ਲਾਈਜੇਸ਼ਨ ਦੀ ਵੀ ਪ੍ਰੋਬਲਮ ਹੈ, ਕੁਝ ਸਟੀਰੀਓਟਿਪੀਕਲ ਬਿਹੇਵੀਅਰ ਵੀ ਹੈ, ਤਾਂ ਫਿਰ time waited is time wasted. ਤਾਂ ਸਾਡਾ ਸਭ ਤੋਂ ਵੱਡਾ ਮੈਸੇਜ ਇਹੀ ਹੈ ਕਿ ਇਸ ਦੇ ਅੰਦਰ ਅਸੀਂ ਕਦੀ ਵੀ ਬਹੁਤ ਲੰਬਾ ਵੇਟ ਨਹੀਂ ਕਰਨਾ ਹੈ। ਇਹ ਵਾਲੇ ਲੱਛਣ ਆਮ ਤੌਰ ਤੇ ਡੇਢ ਤੋਂ ਦੋ ਸਾਲ ਦੀ ਉਮਰ ਦੇ ਅੰਦਰ ਅੰਦਰ ਨਜ਼ਰ ਆਨੇ ਸ਼ੁਰੂ ਹੋ ਜਾਂਦੇ ਨੇ ਤੇ ਜਿੰਨੀ ਅਰਲੀ ਥੈਰੇਪੀ, ਓਨਾ ਜ਼ਿਆਦਾ ਉਸ ਦਾ ਰਿਸਪੌਂਸ। ਤੇ ਜਿਹੜਾ ਹੈ, ਇਹ ਕੋਈ ਬਿਮਾਰੀ ਨਹੀਂ ਹੈ, ਕੋਈ ਇਨਫੈਕਸ਼ਨ ਨਹੀਂ ਹੈ, ਇਹ ਇੱਕ ਕੰਡੀਸ਼ਨ ਹੈ। ਸੋ ਇਸ ਕੰਡੀਸ਼ਨ ਵਾਸਤੇ ਮੈਕਸਿਮਮ ਜੋ ਅਸੀਂ ਕਰ ਸਕਨੇ ਆ, ਉਹ ਟ੍ਰੇਨਿੰਗ ਦੇ ਸਕਨੇ ਆ ਔਰ ਟ੍ਰੇਨਿੰਗ ਜਿਹੜੀ ਹੈ, ਅਸੀਂ ਇਹੀ ਕਹਿੰਦੇ ਆ ਕਿ ਆਮ ਤੌਰ ਤੇ ਘੱਟ ਤੋਂ ਘੱਟ ਇੱਕ ਸਾਲ ਤਾਂ ਰੈਗੂਲਰ ਟ੍ਰੀਟਮੈਂਟ ਚੱਲਣਾ ਚਾਹੀਦਾ, ਡੇਲੀ ਬੇਸਿਸ ਤੇ ਚੱਲਣਾ ਚਾਹੀਦਾ। ਬਟ ਅਗੇਨ ਉਹ ਡਿਪੈਂਡ ਕਰਦਾ ਹੈ ਕਿ ਕਿਸ ਬੱਚੇ ਦੀ ਕਿੰਨੀ ਕੰਡੀਸ਼ਨ ਹੈ। ਇਹ ਵੀ ਮਾਈਲਡ, ਮੋਡਰੇਟ, ਸੀਵੀਅਰ, ਪ੍ਰੋਫਾਊਂਡ ਕਰਕੇ ਕਈ ਕੈਟਾਗਰੀਜ਼ ਆਉਂਦੀਆਂ ਨੇ। ਸੋ ਹਰ ਬੱਚੇ ਵਾਸਤੇ ਅਲੱਗ ਤਰੀਕੇ ਦੀ ਰਿਕੁਆਇਰਮੈਂਟ ਹੋ ਸਕਦੀ ਹੈ। ਦੇਖੋ, ਇਸ ਦਾ ਜਿਵੇਂ ਮੈਂ ਹੁਣੇ ਕਿਹਾ ਕਿ ਸਾਇੰਸ ਨੂੰ ਇਹ ਪਤਾ ਹੀ ਨਹੀਂ ਹੈ ਕਿ ਇਹ ਕਿਉਂ ਹੋ ਰਿਹਾ ਔਰ ਇਸ ਦਾ ਸ਼ੋਰ ਸ਼ਾਟ ਟ੍ਰੀਟਮੈਂਟ ਕੀ ਹੈ, ਲੇਕਿਨ ਇਹਦੇ ਵਾਸਤੇ ਇੱਕ ਜਨਰਲ ਇੱਕ ਹਾਈਪੋਥੇਸਿਸ ਜਾਂ ਇੱਕ ਥਿਓਰੀਟੀਕਲ ਸਟੈਟਿਸਟੀਕਲ ਡਾਟਾ ਇਹ ਹੈਗਾ ਕਿ ਇਹ ਜਿਹੜੇ ਬੱਚੇ ਔਟਿਜ਼ਮ ਸਪੈਕਟਰਮ ਤੇ ਨੇ, ਇਹਨਾਂ ਚੋਂ ਤਕਰੀਬਨ ਦਸ ਕੁ ਪਰਸੈਂਟ ਬੱਚੇ ਬਿਲਕੁਲ ਠੀਕ ਹੋ ਜਾਣਗੇ, ਦਸ ਪਰਸੈਂਟ ਬੱਚੇ ਬਿਲਕੁਲ ਠੀਕ ਨਹੀਂ ਹੋ ਪਾਣਗੇ ਅਨਫੋਰਚੂਨੇਟਲੀ, ਔਰ ਜਿਹੜੇ ਅੱਸੀ ਪਰਸੈਂਟ ਬੱਚੇ ਨੇ, ਉਹ ਅਲੱਗ-ਅਲੱਗ ਕੰਡੀਸ਼ਨ ਦੇ ਅੰਦਰ ਕੋਈ ਪੰਜਾਹ ਪਰਸੈਂਟ, ਸੱਠ ਪਰਸੈਂਟ, ਅੱਸੀ ਪਰਸੈਂਟ, ਨੱਬੇ ਪਰਸੈਂਟ ਤੱਕ ਵੀ ਠੀਕ ਹੋ ਸਕਦੇ ਨੇ। ਬਟ ਮੇਨ ਦਿੱਕਤ ਕੀ ਹੈ ਕਿ ਕਿਹੜਾ ਬੱਚਾ ਕਿੰਨਾ ਠੀਕ ਹੋ ਪਾਏਗਾ, ਉਹਦੇ ਵਾਸਤੇ ਮਲਟੀਪਲ ਫੈਕਟਰਸ ਨੇ ਜੋ ਇਹ ਤੈਅ ਕਰਦੇ ਨੇ।
ਤਾਦਾਦ ਸਰ ਕਿੰਨੀ ਕੁ ਪੇਸ਼ੈਂਟ ਕਿੰਨੇ ਕੁ ਵੱਧ ਰਹੇ?
ਅੱਜ ਦੀ ਡੇਟ ਦੇ ਅੰਦਰ ਸਾਡੇ ਕੋਲ ਇੰਡੀਆ ਦਾ ਕੋਈ ਸਰਵੇ ਨਹੀਂ ਹੈ, ਲੇਕਿਨ ਲੇਟੈਸਟ ਜਿਹੜਾ ਮਾਰਚ ਦੋ ਹਜ਼ਾਰ ਤੇਈ ਦੇ ਅੰਦਰ ਅਮਰੀਕਨ ਸਰਵੇ ਦੀ ਰਿਪੋਰਟ ਆਈ ਹੈ, ਉਹ ਹੈਗੀ ਹੈ ਇੱਕ ਇਨ ਛੱਤੀ, ਜੋ ਕਿ ਬਹੁਤ ਜ਼ਿਆਦਾ ਹੈ। ਹਰ ਛੱਤੀ ਚੋਂ ਇੱਕ ਬੱਚਾ ਔਟਿਜ਼ਮ ਸਪੈਕਟਰਮ ਤੇ ਹੈ ਤੇ ਇਹ ਵਾਕਈ ਬਹੁਤ ਚਿੰਤਾ ਦਾ ਵਿਸ਼ਾ ਹੈ।
ਦੇਖੋ ਜਿਵੇਂ ਦੇਖੋ ਜਿਵੇਂ ਤੁਹਾਨੂੰ ਡਾਕਟਰ ਸਾਹਿਬ ਨੇ ਪ੍ਰੋਫੈਸ਼ਨਲੀ ਸਾਰਾ ਕੁਝ ਦੱਸ ਦਿੱਤਾ ਹੈ। ਪਹਿਲਾਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਇਸ ਫੀਲਡ ਦੇ ਵਿੱਚ ਕਿਉਂ ਆ, ਇਹ ਵੀ ਤੁਹਾਨੂੰ ਜਾਣਨਾ ਬਹੁਤ ਜ਼ਰੂਰੀ ਹੈ, because ਸਾਡਾ ਇੱਕ ਜਲੰਧਰ ਦੇ ਵਿੱਚ ਤੁਹਾਨੂੰ ਦੱਸਿਆ ਕਿ ਇੱਕ ਬਹੁਤ ਵੱਡਾ ਸੈਟਅਪ ਚੱਲ ਰਿਹਾ ਹੈ। ਅਸੀਂ ਉਹ ਕਿਉਂ ਖੋਲ੍ਹਿਆ ਸੀ? ਮੇਰਾ ਨਾਮ ਰਘੂ ਬਹਿਲ ਹੈ, ਮੈਂ ਡਾਇਰੈਕਟਰ ਹਾਂ ਇਸ ਕੇਅਰ ਫਾਰ ਔਟਿਜ਼ਮ ਫਾਊਂਡੇਸ਼ਨ ਦਾ। ਸੋ ਮੇਰਾ ਖੁਦ ਦਾ ਜਿਹੜਾ ਬੇਟਾ ਹੈ, ਉਹ ਸਪੈਸ਼ਲ ਚਾਈਲਡ ਹੈ। ਸੋ ਉਹਨੂੰ ਤੇਰਾਂ ਸਾਲ ਹੋ ਗਏ ਆ, ਉਹ ਅੱਜ ਬਹੁਤ ਅੱਛੇ ਲੈਵਲ ਤੇ ਆਪਣੇ ਆਪ 'ਚ ਮੈਨੇਜੇਬਲ ਹੈ, ਕਿਉਂਕਿ ਮੈਂ ਜਿਵੇਂ ਦੱਸ ਰਿਹਾ ਕਿ ਅਸੀਂ ਉਹਦੇ ਵਾਸਤੇ ਜਦੋਂ ਉਹਦਾ ਡਾਇਗਨੋਸ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਢਾਈ ਜਿੰਨੀ ਜਲਦੀ ਡਾਇਗਨੋਸ ਹੋ ਜਾਏ ਉਨਾ ਜ਼ਿਆਦਾ ਵਧੀਆ। ਉਹਦਾ ਡਾਇਗਨੋਸ ਤੇ ਬਹੁਤ ਜਲਦੀ ਹੋ ਗਿਆ ਸੀ, ਉਹਦਾ ਡਾਇਗਨੋਸ ਸਵਾ ਦੋ ਸਾਲ ਤੇ ਹੋ ਗਿਆ ਸੀ। ਸਵਾ ਦੋ ਸਾਲ ਦੇ ਡਾਇਗਨੋਸ ਹੋਣ ਦੇ ਬਾਵਜੂਦ ਵੀ ਅਸੀਂ ਉਹਨੂੰ ਬਹੁਤ ਅੱਛਾ ਮੈਨੇਜ ਨਹੀਂ ਕਰ ਪਾਏ। ਕਿਉਂ? ਕਿਉਂਕਿ ਸਾਨੂੰ ਉਵੇਂ ਦੇ ਕੋਈ ਸੈਂਟਰ ਹੀ ਨਹੀਂ ਮਿਲੇ ਜਿਨ੍ਹਾਂ ਨੂੰ ਉਸ ਚੀਜ਼ ਨੂੰ ਸਮਝ ਕੇ ਕੰਮ ਕਰਨ ਦਾ ਪਤਾ ਹੋਵੇ।
ਸੋ ਇੰਨੇ ਪ੍ਰੋਫੈਸ਼ਨਲ ਕਿਸੇ ਵੀ ਇੱਕ ਜਗ੍ਹਾ ਦੇ ਉੱਤੇ ਅਵੇਲੇਬਲ ਹੀ ਨਹੀਂ ਸੀਗੇ। ਹੁਣ ਕੇਅਰ ਫਾਰ ਔਟਿਜ਼ਮ ਦੀ ਫਾਊਂਡੇਸ਼ਨ ਦੀ ਕੋਸ਼ਿਸ਼ ਇਹੀ ਹੋਈ ਹੈ, ਅਸੀਂ ਸਾਰੇ ਪ੍ਰੋਫੈਸ਼ਨਲ ਇੱਕ ਛੱਤ ਦੇ ਥੱਲੇ ਇਕੱਠੇ ਕੀਤੇ ਨੇ, ਜਿਹਦੇ ਨਾਲ ਕਿ ਬੱਚਿਆਂ 'ਚ ਬਹੁਤ ਜ਼ਬਰਦਸਤ ਰਿਜ਼ਲਟ ਆ ਰਹੇ ਨੇ। ਤੁਸੀਂ ਜਲੰਧਰ ਸੈਂਟਰ ਦੀ ਮੈਂ ਗੱਲ ਕਰਾਂ ਤੇ ਉਹਦੇ ਅੰਦਰ, ਜਾਂ ਹੁਣ ਲੁਧਿਆਣੇ ਸੈਂਟਰ ਦੀ ਵੀ ਗੱਲ ਕਰਾਂ ਤੇ ਇੱਥੇ ਵੀ ਸਾਡੀ ਪੂਰੀ ਟੀਮ, ਜਿਹਦੇ 'ਚ ਕਿ clinical psychologist, occupational therapist, speech therapist, special educator, academic head, ਸਾਰੇ ਇੱਕ ਛੱਤ ਦੇ ਥੱਲੇ ਨੇ, ਤਾਂ ਹੀ ਇਹਨਾਂ ਬੱਚਿਆਂ ਦੇ ਵਿੱਚ ਚੇਂਜ ਆ ਪਾਉਂਦਾ ਹੈ। ਸੋ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਇਹ ਕੋਈ ਬਿਮਾਰੀ ਨਹੀਂ ਹੈ, ਇਹ ਕੰਡੀਸ਼ਨ ਹੈ। ਸੋ ਇਸ ਕੰਡੀਸ਼ਨ ਨੂੰ ਅਸੀਂ ਤਾਂ ਹੀ ਹਰਾ ਸਕਦੇ ਹਾਂ ਜਦੋਂ ਉਹਦੇ ਬੱਚੇ ਦੀ ਸਾਰੀ ਨੀਡਸ ਤੇ ਸਾਰੇ ਪ੍ਰੋਫੈਸ਼ਨਲ ਇੱਕ ਜਗ੍ਹਾ ਅਵੇਲੇਬਲ ਹੋਣਗੇ। ਸੋ ਕੇਅਰ ਫਾਰ ਔਟਿਜ਼ਮ ਨੇ ਸਾਰੇ ਪ੍ਰੋਫੈਸ਼ਨਲ ਇੱਕ ਜਗ੍ਹਾ ਇਕੱਠੇ ਕਰਕੇ ਇਸ ਚੀਜ਼ ਨੂੰ ਕਰਕੇ ਤਿੰਨ ਸਾਲ 'ਚ ਦਿਖਾਇਆ ਹੈ। ਉੱਥੇ ਸਾਡੇ ਕੋਲ ਜਲੰਧਰ ਤਕਰੀਬਨ ਅੱਸੀ ਪਲੱਸ, ਸੌ ਪਲੱਸ ਬੱਚਾ ਹੈਗਾ, ਜਿਹਦੇ 'ਚ ਕਿ ਹਰ ਬੱਚੇ 'ਚ ਜ਼ਬਰਦਸਤ ਚੇਂਜ ਹੈਗੇ ਨੇ। ਸੋ ਉਸ ਤੋਂ ਬਾਅਦ ਲੁਧਿਆਣਾ ਦੀ ਬਹੁਤ ਰਿਕੁਆਇਰਮੈਂਟ ਰਹਿੰਦੀ ਸੀ ਕਿ ਸਾਨੂੰ ਵੀ ਇੱਥੇ ਵੀ ਇਹ ਸਰਵਿਸਿਜ਼ ਮਿਲ ਪਾਉਣ। ਤਿੰਨ ਸਾਲ ਬਾਅਦ ਅਸੀਂ ਹੁਣ ਇਹ ਸਰਵਿਸਿਜ਼ ਆਪਣੀ ਲੁਧਿਆਣਾ ਦੇਣ ਜਾ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਅਸੀਂ ਇੱਥੇ ਵੀ ਇਹ ਸਾਰੀ ਚੀਜ਼ ਕਰਾਂਗੇ। ਦੂਸਰੀ ਚੀਜ਼, ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਕਿ ਇਹ ਇੱਕ ਨਾ ਬਹੁਤ ਸਾਰੇ ਲੋਕਾਂ ਦਾ ਕੁਐਸਚਨ ਰਹਿੰਦਾ ਜੀ, ਇਹ ਫੀਲਡ ਮਹਿੰਗੀ ਬਹੁਤ ਹੈ, ਇਹਦੇ ਖਰਚੇ ਬਹੁਤ ਨੇ। ਉਹਦੇ ਖਰਚੇ ਕਿਉਂ ਹੈ? ਉਹਦੇ ਖਰਚੇ ਇਸ ਕਰਕੇ ਹੈ ਕਿਉਂਕਿ ਸਾਰੇ ਪ੍ਰੋਫੈਸ਼ਨਲ ਇੱਕ ਜਗ੍ਹਾ ਤੇ ਨੇ। ਜਦੋਂ ਇਹਨਾਂ ਸਾਰਿਆਂ ਨੂੰ ਅਸੀਂ ਅਫੋਰਡ ਕਰਨਾ ਤੇ ਫਿਰ ਖਰਚਾ ਤੇ ਆਏਗਾ। ਬਟ ਉਹਦੇ ਬਾਵਜੂਦ ਵੀ ਅਸੀਂ ਇੱਕ ਪ੍ਰੋਫੈਸ਼ਨਲ ਔਰ ਪਰਸਨਲ ਹੋਣ ਦੇ ਨਾਤੇ ਇਸ ਨੂੰ ਸਮਝ ਸਕਦੇ ਹਾਂ ਤੇ ਅਸੀਂ ਇੱਥੇ ਕੀ ਕ੍ਰਾਈਟੇਰੀਆ ਲਾ ਰਹੇ ਹਾਂ। ਅਸੀਂ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ ਸੱਤਰ ਪਰਸੈਂਟ ਤੱਕ ਦੀ ਫੀਸ ਦੇ ਵਿੱਚ ਕੰਸੈਸ਼ਨ ਦੇ ਕ੍ਰਾਈਟੇਰੀਆ ਬਣਾਏ ਨੇ, ਤਾਂ ਕਿ ਜਿਹੜੇ ਤੇ ਅਫੋਰਡ ਕਰਦੇ ਨੇ ਉਹ ਤੇ ਸਰਵਿਸਿਜ਼ ਲੈ ਲੈਣਗੇ, ਪਰ ਜਿਹੜੇ ਅਫੋਰਡ ਨਹੀਂ ਕਰਦੇ ਉਹ ਕਿੱਥੇ ਜਾਣ?
ਸਰ, ਇਹਦਾ ਟਾਈਮਿੰਗ ਕੀ ਹੈ ਬੱਚਿਆਂ ਦਾ ਜਿਹੜਾ ਤੁਸੀਂ ਇੱਥੇ ਰੱਖਿਆ, ਕੋਈ ਹੈਗਾ ਟਾਈਮਿੰਗ?
ਸਵੇਰੇ ਨੌਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਸੈਂਟਰ ਰਨ ਹੋਏਗਾ ਜੀ। ਉਹਦੇ ਵਿੱਚ ਅਲੱਗ-ਅਲੱਗ ਬੱਚੇ ਦੀ ਨੀਡ ਦੇ ਹਿਸਾਬ ਨਾਲ ਜਿੰਨਾ ਟਾਈਮ ਉਹਨੂੰ ਚਾਹੀਦਾ, ਉਹਦੇ ਹਿਸਾਬ ਨਾਲ ਸ਼ਫਲ ਹੁੰਦਾ ਰਹੇਗਾ।
ਉਹਨਾਂ ਦੇ ਪੇਰੈਂਟਸ ਵੀ ਹੋਣੇ ਜ਼ਰੂਰੀ ਨਾਲ ਜਾਂ ਨਹੀਂ?
ਪੇਰੈਂਟਸ ਦੇਖੋ ਨਾਲ ਹੋਣੇ ਜ਼ਰੂਰੀ ਨਹੀਂ ਹੈ, ਬਟ ਪੇਰੈਂਟਸ ਨੂੰ ਅਸੀਂ ਟਾਈਮਲੀ ਟਾਈਮਲੀ ਟ੍ਰੇਨਡ ਕਰਦੇ ਰਹਿੰਦੇ ਹਾਂ, ਕਿਉਂਕਿ ਸਾਡਾ ਮਕਸਦ ਇਹੀ ਹੈ ਕਿ ਪੇਰੈਂਟ ਜਿੰਨੀ ਜਲਦੀ ਟ੍ਰੇਨਡ ਹੋ ਜਾਏਗਾ, ਉਨੀ ਜਲਦੀ ਬੱਚੇ ਦਾ ਠੀਕ ਹੋਣਾ ਪੋਸੀਬਲ ਹੋ ਜਾਂਦਾ ਹੈ ਜੀ।
ਸਰ, ਕੀ ਮੈਸੇਜ ਦੇਣਾ ਚਾਹੋਗੇ ਆਪ?
ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਅਗਰ ਤੁਹਾਨੂੰ ਤੁਹਾਡੇ ਆਸ-ਪੜੋਸ, ਜਿਵੇਂ ਕਿ ਡਾਕਟਰ ਸਾਹਿਬ ਨੇ ਸਾਰੇ ਤੁਹਾਨੂੰ ਇੰਡੀਕੇਸ਼ਨ ਦੱਸੇ ਨੇ, ਐਵੇਂ ਦਾ ਕੋਈ ਵੀ ਬੱਚਾ ਜਾਂ ਤੁਹਾਡੇ ਆਸ-ਪੜੋਸ ਕੋਈ ਵੀ ਦਿਖਦਾ ਹੈ, ਚਾਹੇ ਉਹ ਅਫੋਰਡੇਬਲ ਹੈ, ਚਾਹੇ ਉਹ ਨਾਨ ਅਫੋਰਡੇਬਲ ਹੈ, ਤੁਸੀਂ ਉਹਨੂੰ ਸਾਡਾ ਰੈਫਰੈਂਸ ਦਿਓ। ਇਸ ਵੀਡੀਓਜ਼ ਨੂੰ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹਰ ਲੋਕਾਂ ਤੱਕ ਇਹ ਚੀਜ਼ ਪਹੁੰਚ ਪਾਏ ਔਰ ਅਸੀਂ ਸਾਰੀ ਸਰਵਿਸਿਜ਼ ਉਹਨਾਂ ਨੂੰ ਦੇ ਪਾਈਏ। Thank you so much.
ਸੈਂਟਰਾਂ ਦੀ ਲੁਧਿਆਣੇ ਦੇ ਵਿੱਚ ਮੈਂ ਇਹ ਜਲੰਧਰ 'ਚ ਕੰਮ ਕਰ ਰਹੇ ਨੇ, ਲੁਧਿਆਣੇ ਦੇ ਵਿੱਚ ਮੈਂ ਸਪੈਸ਼ਲ ਇਹਨਾਂ ਨੂੰ ਰਿਕੁਐਸਟ ਕਰ ਰਿਹਾ ਪਿਛਲੇ ਦੋ ਸਾਲਾਂ ਤੋਂ ਹੀ ਕਿ ਆਪਾਂ ਇੱਥੇ ਚੀਜ਼ਾਂ ਕਰਨੀਆਂ ਨੇ, ਕਿਉਂਕਿ ਇਹੋ ਜਿਹੇ ਸੈਂਟਰਾਂ ਵਾਸਤੇ ਸੁਵਿਧਾਵਾਂ ਹੈ ਨਹੀਂ, ਸਰਵਿਸਿਜ਼ ਨਹੀਂ ਹੈਗੀਆਂ, ਨਾ ਸਪੀਚ ਥੈਰੇਪਿਸਟ ਨੇ, ਨਾ ਆਕੂਪੇਸ਼ਨ ਥੈਰੇਪੀ ਨੇ। ਬਹੁਤ ਸਾਰੇ ਸੋ ਕਾਲਡ ਲੋਕ ਇਹੋ ਜਿਹੇ ਬੱਚਿਆਂ ਨੂੰ ਟਰੀਟ ਕਰ ਰਹੇ ਨੇ ਜਿਹੜੇ ਮਿਸਲੀਡ ਹੋ ਰਹੇ ਨੇ ਪੇਰੈਂਟਸ, ਕਿਉਂਕਿ ਪੇਰੈਂਟਸ ਨੂੰ ਜ਼ਰੂਰਤ ਹੈ ਕਿ ਉਹ ਬੱਚਿਆਂ ਤੋਂ ਪਰੇਸ਼ਾਨ ਨੇ, ਉਹਨਾਂ ਦੇ ਸੁਭਾਅ ਤੋਂ, ਉਹਨਾਂ ਦੇ ਬਿਹੇਵੀਅਰ ਤੋਂ, ਉਹ ਚਾਹੁੰਦੇ ਨੇ ਕਿ ਇਹਨਾਂ ਦਾ ਹੱਲ ਹੋਵੇ, ਪਰ ਯੋਗ ਸੇਵਾਵਾਂ ਨਾ ਮਿਲਣ ਕਰਕੇ ਪੇਰੈਂਟਸ ਗੁੰਮਰਾਹ ਹੋ ਰਹੇ ਸੀ। ਔਰ ਇਸ ਇਹ ਮੈਂ ਤਾਂ ਇਹੀ ਕਹੂੰਗਾ ਕਿ ਨਾਰਥ ਇੰਡੀਆ ਦਾ ਇਹ ਪਹਿਲਾ ਸੈਂਟਰ ਆ ਜਿੱਥੇ ਫੁੱਲੀ ਪ੍ਰੋਫੈਸ਼ਨਲੀ ਟ੍ਰੇਨਡ ਔਰ ਲਾਇਸੈਂਸਡ ਪ੍ਰੋਫੈਸ਼ਨਲ ਨੇ ਜਿਹੜੇ ਇਸੇ ਚੀਜ਼ ਨੂੰ ਠੀਕ ਕਰਦੇ ਨੇ। ਔਰ ਬਹੁਤ ਸਾਰੀਆਂ ਐਨ ਜੀ ਓਜ਼ ਨੇ ਜੋ ਨੋ ਡਾਊਟ ਕੰਮ ਕਰ ਰਹੀਆਂ ਨੇ, ਪਰ ਪ੍ਰੋਫੈਸ਼ਨਲਿਜ਼ਮ ਔਰ ਪ੍ਰੋਫੈਸ਼ਨਲੀ ਟ੍ਰੇਨਡ ਸਟਾਫ ਨਾ ਹੋਣ ਦੀ ਵਜ੍ਹਾ ਕਰਕੇ ਉੱਥੇ ਵੀ ਬੱਚੇ ਜਿਹੜੇ ਕਿ ਉਹ ਗੰਭੀਰ ਹੋ ਰਹੇ ਨੇ। ਇਸ ਕਰਕੇ ਇਹ ਜਿਹੜਾ ਇੱਕ ਸੈਂਟਰ ਆ, ਇੱਥੇ ਪ੍ਰੋਫੈਸ਼ਨਲੀ ਟ੍ਰੇਨਡ ਟੀਮ ਆ ਅਤੇ ਜਿਹੜੇ ਕਿ ਇਹਨਾਂ ਦੀਆਂ ਫੀਸਿਸ ਨੇ ਉਹਨਾਂ 'ਚ ਸੱਤਰ ਪਰਸੈਂਟ ਤੱਕ ਦਾ ਡਿਸਕਾਊਂਟ ਆ। ਉਹ ਡਿਸਕਾਊਂਟ ਅਲੱਗ-ਅਲੱਗ ਕ੍ਰਾਈਟੇਰੀਆ ਦੇ ਹਿਸਾਬ ਨਾਲ, ਤਾਂ ਕਿ ਯੋਗ ਪੇਰੈਂਟਸ ਨੇ ਇਹਦਾ ਲਾਹਾ ਲੈ ਸਕਣ। ਤਾਂ ਮੇਰਾ ਇਹੀ ਮੈਸੇਜ ਆ ਕਿ ਹਰ ਬੱਚਾ, ਜੇ ਕਿਸੇ ਨੂੰ ਲੱਗਦਾ ਵੀ ਉਹ ਫੀਸ ਨਹੀਂ ਦੇ ਸਕਦੇ, ਉਹਨਾਂ ਨੂੰ ਵੀ ਆਉਣਾ ਚਾਹੀਦਾ। ਕੀ ਪਤਾ ਉਹਨਾਂ ਨੂੰ ਅਸੀਂ ਸੱਤਰ ਅੱਸੀ ਪਰਸੈਂਟ ਇਹਦੇ ਵਿੱਚ ਰਿਆਇਤ ਦੇ ਦਈਏ ਸਾਰੇ ਜਿਹੜੇ ਸਰਵਿਸਿਜ਼ ਹੈਗੀਆਂ ਨੇ।